ਦੋਸਤੋ ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹਰ ਹਫਤੇ ਤੁਹਾਡੇ ਲਈ ਕੋਈ ਨਾ ਕੋਈ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਰਹਿੰਦੇ ਹਾਂ ਕਿਸੇ ਨਾ ਕਿਸੇ ਧਾਰਮਿਕ ਸਥਾਨ, ਗੁਰਦੁਆਰੇ ਜਾਂ ਮੰਦਿਰ ਦੇ। ਤੇ ਜਿਸ ਤਰ੍ਹਾਂ ਤੁਹਾਨੂੰ ਲਾਸਟ ਵੀਕ ਅਸੀਂ ਦਰਸ਼ਨ ਕਰਵਾਏ ਸੀ ਸ਼੍ਰੀ ਦਸ਼ਨਾਮੀ ਅਖਾੜਾ ਸਰਹਿੰਦ ਸ਼ਹਿਰ ਦੇ, ਤੇ ਤੁਸੀਂ ਦਰਸ਼ਨ ਕੀਤੇ ਸੀਗੇ ਬਾਬਾ ਹਰਦਿੱਤ ਗਿਰੀ ਜੀ ਮਹਾਰਾਜ ਦੇ ਮੰਦਿਰ ਦੇ ਤੇ ਬਾਬਾ ਉੱਤਮ ਗਿਰੀ ਜੀ ਮਹਾਰਾਜ ਦੇ ਮੰਦਿਰ ਦੇ। ਤੇ ਅੱਜ ਸ਼੍ਰੀ ਸ਼੍ਰੀ 1008 ਮਹੰਤ ਉੱਤਮ ਗਿਰੀ ਜੀ ਮਹਾਰਾਜ ਜੀ ਦਾ ਵਾਰਸ਼ਿਕ ਭੰਡਾਰਾ ਹੈ। ਅੱਜ ਤੋਂ ਤਕਰੀਬਨ 13-14 ਸਾਲ ਪਹਿਲਾਂ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ ਤੇ ਅੱਜ ਉਸ ਦੇ ਸੰਬੰਧ ਵਿੱਚ ਉਹਨਾਂ ਦਾ ਵਾਰਸ਼ਿਕ ਭੰਡਾਰਾ ਆਰੰਭ ਕੀਤਾ ਗਿਆ ਤੇ ਰਮਾਇਣ ਦੇ ਭੋਗ ਪਾਏ ਜਾਣਗੇ ਤੇ ਸੰਗਤਾਂ ਦੂਰੋਂ ਦੂਰੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਪਹੁੰਚ ਰਹੀਆਂ ਨੇ। ਤੇ ਤੁਸੀਂ ਵੀ ਬਾਬਾ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਸ਼੍ਰੀ ਦਸ਼ਨਾਮੀ ਅਖਾੜੇ ਵਿਖੇ ਆਓ ਤੇ ਉਹਨਾਂ ਦੇ ਦਰਸ਼ਨ ਪ੍ਰਾਪਤ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਹਾਂਜੀ, ਨਮਸਕਾਰ ਜੀ।
ਨਮਸਕਾਰ।
ਤੁਸੀਂ ਇਸੇ ਸ਼ਹਿਰ ਦੇ ਰਹਿਣ ਵਾਲੇ ਹੋ ਜੀ?
ਹਾਂਜੀ।
ਅੱਜ ਕੀ ਹੈ ਜੀ ਇਸ ਮੰਦਿਰ ਵਿੱਚ? ਅੱਜ ਆਪਾਂ ਦਸ਼ਨਾਮੀ ਅਖਾੜੇ ਆਏ ਹਾਂ ਜੀ।
ਮਹਾਰਾਜ ਦੀ ਬਰਸੀ ਹੈ।
ਹਾਂਜੀ।
ਬਰਸੀ ਭੰਡਾਰਾ ਹੈ।
ਇਹ ਕਿਹਨਾਂ ਦਾ ਜੀ?
ਬਾਬਾ ਉੱਤਮ ਗਿਰੀ ਜੀ ਮਹਾਰਾਜ ਦਾ।
ਬਾਬਾ ਉੱਤਮ ਗਿਰੀ ਜੀ ਮਹਾਰਾਜ ਦਾ। ਓਕੇ ਜੀ। ਇਹਨਾਂ ਨੂੰ ਤੁਸੀਂ ਜਾਣਦੇ ਹੋ ਕਿੰਨੇ ਸਾਲ ਹੋ ਗਏ ਜੀ ਇਹਨਾਂ ਨੂੰ ਇਸ ਦੁਨੀਆ ਤੋਂ ਗਏ ਹੋਏ ਨੂੰ?
ਇਹਨਾਂ ਨੂੰ
ਇਸ ਦੁਨੀਆ ਤੋਂ, ਇਸ ਫਾਨੀ ਸੰਸਾਰ ਤੋਂ ਗਏ ਹੋਏ ਨੂੰ ਕਿੰਨੇ ਕਿੰਨੇ ਸਾਲ ਹੋ ਗਏ ਜੀ?
ਸਨ 12 ਤੋਂ।
11-12 ਦੀ ਗੱਲ ਹੈ ਜੀ।
ਸਨ 12 ਤੋਂ ਗਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਧੰਨਵਾਦ ਜੀ। ਕਿੰਨੇ ਸਾਲਾਂ ਤੋਂ ਆ ਰਹੇ ਹੋ ਜੀ ਇੱਥੇ? ਇੱਥੇ ਹੀ ਰਹਿੰਦੇ ਹੋ ਜੀ?
ਅਸੀਂ ਸਰਹਿੰਦ ਸ਼ਹਿਰ ਤੋਂ ਰਹਿੰਦੇ ਹਾਂ।
ਹਾਂਜੀ।
ਸਰਹਿੰਦ ਸ਼ਹਿਰ ਹੀ ਰਹਿੰਦੇ ਹਾਂ।
ਠੀਕ ਹੈ ਜੀ, ਠੀਕ ਹੈ।
ਸਾਡੇ ਬਾਬੇ ਪੜਦਾਦਿਆਂ ਤੋਂ ਇਸ ਡੇਰੇ ਨਾਲ ਜੁੜੇ ਹੋਏ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਤੋਂ ਸਾਡੇ ਬਜ਼ੁਰਗ, ਸਾਡੇ ਬਾਬੇ ਪੜਦਾਦੇ ਇਸ ਡੇਰੇ ਦੀ ਸੇਵਾ ਨਾਲ, ਉਸੇ ਤਰ੍ਹਾਂ ਅਸੀਂ ਤੇ ਸਾਡਾ ਸਾਰਾ ਵਾਸੀ ਪਰਿਵਾਰ ਜਿਹੜਾ ਉਹ ਸਾਰਾ ਡੇਰੇ ਨਾਲ ਡੇਰਾ, ਇਹ ਡੇਰਾ, ਇਹ ਸਰਹਿੰਦ ਸ਼ਹਿਰ ਦਾ ਇੱਕ ਥੰਮ੍ਹ ਹੈ ਇਹ।
ਠੀਕ ਹੈ। ਹਾਂਜੀ। ਠੀਕ ਹੈ ਜੀ। ਜੁੜਿਆ ਹੋਇਆ, ਕਿਆ ਬਾਤ। ਹਾਂਜੀ। ਠੀਕ ਹੈ ਜੀ।
ਇੱਥੇ ਕੋਈ ਵੀ ਭੰਡਾਰਾ ਹੋਵੇ, ਕੋਈ ਵੀ ਸੰਤ ਸੰਮੇਲਨ ਹੋਵੇ, ਬੜੀ ਦੇਰ ਤੋਂ ਇੱਥੇ ਸੰਤ ਸੰਮੇਲਨ ਚੱਲ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਸਰਬ ਧਰਮ ਏਕਤਾ ਸੰਮੇਲਨ ਚੱਲਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਸ ਨਾਲ ਸਾਰੇ ਨਗਰ ਦੀ ਸੰਗਤ ਇੱਥੇ ਆ ਕੇ ਸੇਵਾ ਕਰਦੀ ਹੈ।
ਠੀਕ ਹੈ ਜੀ।
ਸ਼ੋਭਾ ਯਾਤਰਾ ਕੱਢੀ ਜਾਂਦੀ ਹੈ।
ਠੀਕ ਹੈ ਜੀ।
ਨਗਰ 'ਚ, ਸਰਹਿੰਦ ਮੰਡੀ 'ਚ, ਸਰਹਿੰਦ ਮੰਡੀ ਦੇ ਤੇ ਹੋਰ ਪਿੰਡਾਂ ਤੋਂ ਵੀ ਇੱਥੇ ਸਾਰੀ ਸੰਗਤ ਆ ਕੇ ਸੇਵਾ ਕਰਦੀ ਹੈ।
ਠੀਕ ਹੈ ਜੀ। ਕਰਦੀ ਹੈ, ਠੀਕ ਹੈ।
ਇੱਥੇ ਦੀ ਵਧਾਉਂਦੀ ਹੈ।
ਤੁਹਾਡੇ ਕਹਿਣ ਮੁਤਾਬਕ ਚਾਹੇ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਸਭ ਦਾ ਇੱਕ ਸਰਬ ਸਾਂਝਾ ਸਰਬ। ਕਿਆ ਬਾਤ ਹੈ ਜੀ, ਬਹੁਤ ਵਧੀਆ ਗੱਲ ਹੈ।
ਸਾਰੇ ਇੱਥੇ ਧਰਮਾਂ ਦੇ, ਸਿੱਖ ਧਰਮ ਦੇ ਇੱਥੇ ਪ੍ਰਚਾਰਕ ਵੀ ਬੁਲਾਏ ਜਾਂਦੇ ਨੇ।
ਠੀਕ ਹੈ ਜੀ।
ਸਰਬ ਧਰਮ ਸੰਮੇਲਨ ਦੇ ਵਿੱਚ, ਮਾਨਵ ਏਕਤਾ ਸੰਮੇਲਨ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਸਾਰੇ।
ਮਾਨਵ ਏਕਤਾ ਸੰਤ ਸੰਮੇਲਨ ਕਦੋਂ ਹੁੰਦਾ ਜੀ?
ਇਹ ਆਉਂਦਾ ਜੀ ਅਕਤੂਬਰ, ਨਵੰਬਰ।
ਨਵੰਬਰ ਦੇ ਵਿੱਚ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੁੰਦਾ।
ਕਿਆ ਬਾਤ।
ਇੱਥੇ ਸਾਰੇ ਧਰਮਾਂ ਦੇ ਸਾਧੂ ਮਹਾਤਮਾ
ਆਪਣੇ ਆਪਣੇ ਵਿਚਾਰ ਸਾਂਝੇ ਕਰਦੇ ਆ ਜੀ। ਠੀਕ ਹੈ।
ਉਹ ਆਪਣੇ ਜਾਣੀ ਪ੍ਰਵਚਨ ਕਰਦੇ ਨੇ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ। ਲਓ ਜੀ ਸਾਧ ਸੰਗਤ ਜੀ, ਕਰੋ ਦਰਸ਼ਨ ਸ਼੍ਰੀ ਸ਼੍ਰੀ 1008 ਮਹੰਤ ਉੱਤਮ ਗਿਰੀ ਜੀ ਮਹਾਰਾਜ ਦੇ ਸਰੂਪ ਦੇ। ਤੇ ਇਸ ਸਥਾਨ ਤੇ ਜਿੱਥੇ ਤੁਸੀਂ ਸ਼ਿਵਲਿੰਗ ਸੁਸ਼ੋਭਿਤ ਦੇਖ ਰਹੇ ਹੋ, ਇਸ ਸਥਾਨ ਤੇ ਬਾਬਾ ਜੀ ਨੂੰ ਸਮਾਧੀ ਦਿੱਤੀ ਗਈ ਸੀ ਅੱਜ ਤੋਂ ਤਕਰੀਬਨ 13-14 ਸਾਲ ਪਹਿਲਾਂ, ਜਿਨ੍ਹਾਂ ਦਾ ਅੱਜ ਵਾਰਸ਼ਿਕ ਭੰਡਾਰਾ ਹੈ। ਅੱਜ ਰਮਾਇਣ ਦਾ ਪਾਠ ਆਰੰਭ ਕੀਤਾ ਗਿਆ ਹੈ ਤੇ ਇਸ ਦੇ ਭੋਗ ਪਾਏ ਜਾਣਗੇ ਤੇ ਲੰਗਰ ਅਤੁੱਟ ਵਰਤੇਗਾ। ਸੰਗਤਾਂ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ। ਤੁਸੀਂ ਵੀ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਸ਼੍ਰੀ ਰਾਮ ਜੀ।
ਜੋਗ ਵਿਜੋਗ ਗਿਆਨ ਨਿਪੁਨਾਈ, ਨਾਨਾ ਕਰਮ ਧਰਮ ਵ੍ਰਤ ਦਾਨਾ, ਸਜਮ ਦਮ ਜਪ ਤਪ ਮਖ ਨਾਨਾ।